ਹੈਲੋ।
ਮੈਨੂੰ ਲੈ ਘਰੋਂ ਲੈ ਚੱਲੀ। ਹੈਲੋ,
ਹਾਂ, ਮੂਸੇ ਵਾਲੇ ਦਾ ਪਿਓ ਬੋਲਦਾ,
ਤੁਸੀਂ ਕੌਣ ਹੋ?
ਬਲਕਾਰ ਬਲਕਾਰ ਸਿੰਘ ਬੋਲਦਾ।
ਤੂੰ ਕੌਣ ਹੈ?
ਹੈਂ?
ਤੂੰ ਕੌਣ ਹੈ?
ਆ ਸਮਝਾ ਲੈ ਇਹਨੂੰ, ਲਾਈਵ ਤੇ ਕੁਝ ਨਵੇੜਾ ਨਹੀਂ ਹੋਣਾ। ਲਾਈਵ ਤੇ ਗਾਲਾਂ ਗੋਲਾ ਕੱਢਣ ਨਾਲ ਗੱਲ ਨਹੀਂ ਬਣਨੀ। ਜਦੋਂ ਕੋਈ ਇਹਦੇ ਪਿੰਡ ਆਂਦਾ, ਫਿਰ ਇਹ ਜਿਹੜੀ ਹੈਗੀ ਇਹਦੀ ਬੁੱਢੀ ਮਾਂ ਉਹਨੂੰ ਅੱਗੇ ਕਰ ਦਿੰਦਾ ਕਿ ਤੂੰ ਮਾਫੀ ਮੰਗ ਲੈ ਹੁਣੇ ਮਾਤੇ।
ਕਿਹਨੂੰ ਕਿਹਨੂੰ ਕੱਢਿਆ ਗਾਲਾਂ? ਅੱਛਾ, ਆ ਤੂੰ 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 ਆ ਜਾ, ਤੂੰ ਤੂੰ ਕਰ ਲਈ ਪਕੌੜਾ ਤਾਂ
ਹਾਂ, ਮੈਂ ਤਾਂ ਆ ਜਾਣਾ ਫਿਰ। ਉਹ ਸ- ਪਿੰਡ ਵਿੱਚ ਤਾਂ ਪਿੰਡ ਵਿੱਚ ਤਾਂ ਮੂਸਾ ਵੀ ਸ਼ੇਰ ਹੁੰਦਾ।
ਆ ਜਾ, ਆ ਜਾ ਤੂੰ।
ਇਹਨੂੰ ਕਹੀਂ ਫਿਰ ਹੋਰ ਕਿਤੇ ਟਾਈਮ ਪਾਉਂ।
ਉਹ ਉਹ ਤੂੰ ਕੋਈ ਨੀ,
ਨਹੀਂ, ਪਿੰਡ ਵਿੱਚ ਤਾਂ ਨਹੀਂ ਮੂਸਾ ਵੀ ਸ਼ੇਰ ਹੁੰਦਾ, ਫਿਰ ਸਾਰੇ ਸ਼ੇਰ ਹੁੰਦੇ ਆਪਣੇ ਆਪਣੇ ਪਿੰਡ ਵਿੱਚ ਤਾਂ।
ਉਹ ਤੇਰੇ ਕਿਹਨੂੰ ਤੇ ਫੋਨ ਤੇ ਗੱਲ ਨਹੀਂ ਕਰਨੀ ਨਾ, ਗੱਲ ਮਿਲ ਕੇ
ਤੂੰ ਆ ਜਾ ਫਿਰ ਮੇਰੇ ਪਿੰਡ, ਤੂੰ ਆ ਜਾ ਫਿਰ ਮੇਰੇ ਪਿੰਡ। ਹੈਂ? ਨਹੀਂ, ਤੂੰ ਆ ਜਾ ਫਿਰ ਮੇਰੇ ਪਿੰਡ।
ਮੈਂ ਤਾਂ ਮੈਂ ਮੈਂ ਤੈਨੂੰ ਫੋਨ ਕੀਤਾ,
ਨਹੀਂ, ਫਿਰ ਇਹਨੂੰ ਲਾਈਵ ਤੇ ਆ ਕੇ ਗਾਲਾਂ ਕੱਢਣ ਦਾ ਕੀ ਮਤਲਬ ਹੈਗਾ, ਦੱਸ ਮੈਨੂੰ। ਇਹ ਨਹੀਂ, ਇਹੀ ਸੰਸਕਾਰ ਦਿੱਤੇ ਤੁਸੀਂ?
ਕਿਹਨੂੰ ਗਾਲ ਕੱਢੀ? ਮੈਂ ਮੈਂ ਭਾਈ ਕੋਈ ਗੱਲ ਸੁਣੀ, ਕੋਈ ਕਿਸੇ ਨੂੰ ਗਾਲ ਨਹੀਂ ਕੱਢੀ।
ਨਹੀਂ, ਇਹ ਮੇਰੀ ਗੱਲ ਸੁਣੋ ਤੁਸੀਂ, ਤੁਹਾਡੀ ਉਮਰ ਨਾ ਮੇਰੇ ਤੋਂ ਵੱਧ ਹੋ ਗਈ, ਮੈਂ ਤੁਹਾਨੂੰ ਗਲਤ ਤਾਂ ਬੋਲਿਆ ਨਹੀਂ। ਤੁਸੀਂ ਇਹੀ ਸੰਸਕਾਰ ਦਿੱਤੇ ਆਪਣੇ ਪੁੱਤ ਨੂੰ ਕਿ ਤੂੰ ਲਾਈਵ ਤੇ ਜਾ ਕੇ ਗਾਲਾਂ ਕੱਢ, ਐ ਕਰਦੇ ਉਹ ਕਰ?
ਨਾ ਮੈਂ
ਨਹੀਂ, ਉਹ ਬਦਮਾਸ਼ੀ ਵਾਲੀ ਗੱਲਾਂ ਹੀ ਸਿਖਾਈ ਨਾ।
ਤੂੰ ਕੌਣ ਆ, ਮੈਨੂੰ ਕੌਣ ਆ ਕੱਟਣ ਵਾਲਾ?
ਇਹਨੂੰ ਚੰਗੇ ਸੰਸਕਾਰ ਦਿਓ, ਚੰਗੇ ਸੰਸਕਾਰ ਦਿਓ, ਠੀਕ ਹੈ ਨਾ? ਧਰਮ ਦੀ ਗੱਲ ਕਰੋ, ਕੌਮ ਦੀ ਗੱਲ ਕਰੋ, ਇਹਨੂੰ ਸਮਝਾਓ, ਠੀਕ ਹੈ?
ਤੁਸੀਂ ਕਰ ਲਓ ਨਾ,
ਹੈਂ? ਅਸੀਂ ਤਾਂ ਕਰਦੇ ਆ, ਫਿਰ ਇਹਨੂੰ ਸਮਝਾਓ ਨਾ ਫਿਰ।
ਹਾਂ ਕਰ ਲਓ। ਮੈਂ ਦੇਖਿਆ ਤਾਂ ਹੈ ਨਹੀਂ ਕਿ ਧਰਮ ਦੀ ਖਾਤਰ ਕਿੱਥੇ ਸੀਸ ਦੇ ਕੇ ਆਇਆ ਤੂੰ, ਮੈਂ ਦੇ ਸੁਣਿਆ ਤਾਂ ਹੈ।
ਨਹੀਂ ਨਹੀਂ ਨਹੀਂ, ਇਹਨੂੰ ਕੁਛ ਚੰਗੇ ਚੰਗੇ ਸੰਸਕਾਰ ਦਿਓ, ਚੰਗੇ ਸੰਸਕਾਰ ਦਿਓ। ਐਵੇਂ ਟੱਚ ਵਾਲੀ ਗੱਲ ਨਹੀਂ ਹੋਇਆ ਕਰਦੀ, ਠੀਕ ਹੈ ਨਾ?
ਤੂੰ
ਐਵੇਂ ਲਾਈਵ ਤੇ ਆ ਕੇ ਗਾਲਾਂ ਕੱਢਣੀ ਕਿਸੇ ਨੂੰ, ਕਿਸੇ ਨੂੰ ਨਹੀਂ, ਕਿਸੇ ਨੂੰ ਮਾੜਾ ਬੋਲਣਾ।
ਚਲੋ ਚੰਗੀ ਗੱਲ ਆ, ਤੁਸੀਂ ਦੇ ਲਓ ਨਾ, ਤੁਸੀਂ ਆਪਣਾ ਨਹੀਂ ਨਹੀਂ ਤੁਸੀਂ
ਮੇਰੀ ਗੱਲ ਸੁਣੋ, ਆਪ ਉਮਰ ਮੇ ਮੇਰੇ ਸੇ ਆਪ ਮੇਰੇ ਸੇ ਵੱਡੇ ਹੋਣਗੇ, ਮੈਂ ਤੁਹਾਨੂੰ ਗਲਤ ਨਹੀਂ ਬੋਲ ਰਿਹਾ ਹੁਣੇ।
ਕਿਹਨੂੰ ਬੋਲਿਆ ਕਿਹਨੂੰ? ਨਹੀਂ ਨਹੀਂ ਨਹੀਂ, ਤੁਸੀਂ ਭਾਈ ਸਾਹਿਬ ਮੇਰੇ ਗੱਲ, ਕਿਹਨੂੰ ਮਾੜਾ ਕਿਹਨੂੰ ਬੋਲਿਆ ਤੁਸੀਂ?
ਦੇਖੋ, ਮੇਰੀ ਗੱਲ ਸੁਣੋ।
ਕਿਹਨੂੰ ਬੋਲਿਆ ਮਾੜਾ?
ਨਹੀਂ, ਲਾਈਵ ਤੇ ਇਹਦੀ ਲਾਈਵ ਵੀਡੀਓ ਸੁਣੋ ਤੁਸੀਂ।
ਕਿਹਦਾ ਨਾਂ ਲਿਆ? ਕਿਹਦਾ ਨਾਂ ਲਿਆ?
ਹੈਂ? ਨਹੀਂ, ਨਾ ਤਾਂ ਨਹੀਂ ਲੈਤਾ ਨਾ, ਇਨਡਾਇਰੈਕਟ ਤਾਂ ਇਹ ਟਾਰਗੇਟ ਕਰਦਾ ਬੰਦਿਆਂ ਨੂੰ।
ਫਿਰ ਫਿਰ ਤੁਹਾਨੂੰ ਤੁਹਾਨੂੰ ਕੀ ਤੁਹਾਨੂੰ ਕੀ ਪਤਾ ਲੱਗਿਆ ਕਿਹਨੂੰ ਕਹਿਤਾ?
ਨਹੀਂ ਹੈ, ਨਹੀਂ ਕਰਦਾ ਹੁਣੇ, ਪਤਾ ਮੈਨੂੰ ਪਤਾ। ਜਦੋਂ ਨਾ ਇਹਨੇ ਨਾਮ ਲੈ ਕੇ ਬੋਲ ਦਿੱਤਾ, ਉਦੋਂ ਤਾਂ ਫਿਰ ਚੰਗੀ ਮੰਜੀ ਠੋਕ ਦੇਣੀ ਫਿਰ ਕਿਸੇ ਨੇ ਇਹਦੇ, ਫਿਰ ਤਾਂ ਮੰਜੀ ਲੱਗੀ ਜਾਣੀ।
ਤਾਂ ਫਿਰ ਤਾਂ ਕੋਈ ਗੱਲ ਓਏ ਮੇਰੀ ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਦੇਖਿਆ।
ਨਹੀਂ, ਇਹਨੇ ਨਾਮ ਵੀ ਨਹੀਂ ਲਿਆ ਤਾਂ ਵੀ ਤਾਂ ਵੀ ਇਹਨੂੰ ਤਾੜ ਕੇ ਰੱਖਾ ਲੋਕਾਂ ਨੇ। ਨਹੀਂ, ਇਹਨੇ ਨਾਂ ਤਾਂ ਲਿਆ ਨਹੀਂ, ਤਾਂ ਵੀ ਲੋਕਾਂ ਨੇ ਇਹਨੂੰ ਤਾੜ ਕੇ ਰੱਖਾ।
ਮੇਰੀ ਗੱਲ ਸੁਣ,
ਜਿਸ ਦਿਨ ਨਾਮ ਲੈ ਦਿੱਤਾ, ਉਸ ਦਿਨ ਕੀ ਬਣਿਆ ਇਹਦਾ, ਆਹ ਸੋਚੋ।
ਬਾ ਤੂੰ ਬਣਾ ਦੀ ਜਿਹੜਾ ਕੁਝ ਬਣਾਉਣਾ ਯਾਰ, ਤੂੰ ਕੀ ਗੱਲ, ਆ ਜਾ।
ਨਹੀਂ ਨਹੀਂ, ਚੰਗੇ ਸੰਸਕਾਰ ਦਿਓ ਬੁੱਢੇ, ਤੇਰੇ ਪੁੱਤ ਨੂੰ ਚੰਗੇ ਸੰਸਕਾਰ ਦੇ।
ਉਹ ਕੋਈ ਨੀ, ਆ ਤੇਰੇ ਜਿਹੜੇ ਜਿਹੜੀ ਗੱਲ ਨਹੀਂ ਨਹੀਂ, ਉਮਰ ਦੀ ਸ਼ਰਮ ਜਮਾ ਨਾ ਕਰ, ਸ਼ਰਮ ਤਾਂ ਤੂੰ ਤੂੰ ਕੰਨ ਤੂੰ ਤੂੰ ਕੱਲਾ ਫੋਨ ਤੇ ਭੌਂਕਣ ਵਾਲਾ, ਉਹ ਕੱਲਾ ਕੱਲਾ ਫੋਨ ਤੇ ਭਕਾਈ ਮਾਰਨ ਵਾਲਾ।
ਤੇਰੀ ਉਮਰ ਦੀ ਤੇਰੀ ਉਮਰ ਦੀ ਸ਼ਰਮ ਕਰਦਾ, ਤੇਰੀ ਉਮਰ ਦੀ ਸ਼ਰਮ ਕਰਕੇ ਮੈਂ ਤੈਨੂੰ ਕੁਛ ਨਹੀਂ ਕਹਿ ਰਿਹਾ ਹੁਣੇ। ਇਹਨੂੰ ਬੁੱਢੇ ਚੰਗੇ ਸੰਸਕਾਰ ਦੇ, ਤੇਰੇ ਪੁੱਤ ਨੂੰ ਚੰਗੇ ਸੰਸਕਾਰ ਦੇ ਐਵੇਂ, ਠੀਕ ਹੈ ਨਾ? ਓਏ ਹੋਏ, ਉਹ ਲਾਈਵ ਤੇ ਆ ਕੇ ਕਤੀੜਾ ਵਾਂਗੂ ਭੌਂਕੀ ਜਾਂਦਾ, ਐ ਤਾਂ ਕੀ ਚੱਕ।
ਤੂੰ ਵੱਡਾ ਸੰਸਕਾਰ ਦੇਣ ਵਾਲਾ ਬਾਬਾ ਨਾਨਕ ਤੂੰ ਸਭ।
ਉਹ ਲਾਈਵ ਤੇ ਕਤੀੜਾ ਵਾਂਗੂ ਨਾ ਭੌਂਕੋ, ਠੀਕ ਹੈ ਨਾ? ਇਹਨੂੰ ਚੰਗੇ ਸੰਸਕਾਰ ਦੇ ਬੁੱਢੇ ਆਪਣੇ ਪਿਓ ਨੂੰ, ਠੀਕ ਹੈ ਨਾ?
ਹਾਂ ਤੂੰ ਸਿੱਧਾ ਆ ਜਾ, ਸਿੱਧਾ ਸਿੱਧਾ ਮੈਨੂੰ ਇੱਥੇ ਨਹੀਂ ਨਾ
ਚੰਗੇ ਚੰਗੇ ਸੰਸਕਾਰ ਦੇ ਇਹਨੂੰ, ਬੋਲ, ਚੰਗੇ ਸੰਸਕਾਰ ਦੇ, ਠੀਕ ਹੈ? ਲਾਈਵ ਤੇ ਕਤੀੜਾ ਬਹੁਤ ਭੌਂਕਦੀ ਆ ਯਾਰ, ਬਹੁਤ ਬਹੁਤ।
ਤੂੰ ਆ ਜਾ। ਤੂੰ ਤੈਨੂੰ ਕੋਲ ਤੈਨੂੰ ਮੈਨੂੰ ਕੋਈ ਸਮਝਾਉਣ ਦੀ ਲੋੜ ਆ ਓਏ।
ਨਹੀਂ, ਲਾਈਵ ਤੇ ਕੀ, ਨਹੀਂ, ਲਾਈਵ ਤੇ ਗਾਲਾਂ ਕੱਢ ਕੇ ਕੀ ਪਟ ਲੈਣਾ?
ਠੀਕ ਆ,
ਇਹਦੀ ਮੱਟੀ ਪਲਦੀ ਪਲੀਤ ਹੋਤੀ ਹੋਈ।
ਆ ਤੂੰ ਕੀ ਪੱਟ ਲੇਗਾ? ਤੂੰ ਤੂੰ ਫੋਨ ਕਰਕੇ ਕੀ ਪੱਟ ਲੇਗਾ?
ਹੂੰ ਨਹੀਂ, ਕੀ ਪਟ ਲਿਆ ਇਹਨੇ? ਨਹੀਂ, ਇਹਨੇ ਕੀ, ਮੈਂ ਤਾਂ ਸਾਰਾ ਕੁਝ ਪਟ ਲੈਣਾ ਫਿਰ, ਜਦੋਂ ਪਟਣ ਤੇ ਆਇਆ ਨਾ, ਮੈਂ ਤਾਂ ਫਿਰ ਪੱਟੀ ਲੈਣਾ।
ਜਿਹੜਾ ਕੁਛ ਇਹ ਪੱਟ ਲਈ, ਜਿਹੜਾ ਤੂੰ ਪੱਟ ਲੇਗਾ। ਆ ਜਾ ਆ ਜਾ ਆ ਜਾ, ਪੱਟ ਪੱਟ ਲਈ ਫਿਰ ਦੱਸਣ ਕੀ ਲੋੜ ਆ।
ਹਾਂ, ਨਹੀਂ, ਇਹਨੂੰ ਜਦੋਂ ਕੋਈ ਪਿੰਡ ਆਉਂਦਾ ਨਾ, ਫਿਰ ਇਹ ਗਾਇਬ ਕਿਉਂ ਜਾਂਦਾ ਪਿੰਡ, ਮੈਨੂੰ ਆ ਦੱਸੋ। ਨਹੀਂ, ਪਿੰਡ ਤੋਂ ਗਾਇਬ ਕਿਉਂ ਹੋ ਜਾਂਦਾ?
ਆ ਜਾ ਤੂੰ, ਆ ਜੀ ਤੂੰ ਆ ਜੀ। ਮੈਂ ਤਾਂ ਮੇਰੀ ਗੱਲ ਸੁਣ,
ਉਹ ਜਿਹੜਾ ਜਿਹੜਾ ਕੰਪਨੀ ਵਾਲਾ ਦਾ ਨੰਬਰ ਸੀ, ਉਹ ਨੰਬਰ ਮੇਰੇ ਸਾਰੇ ਬਲੌਕ ਕਰਵਾ ਦਿੱਤੇ ਇਹਨੇ।
ਉਹ ਕਤੀੜੇ ਉਹ ਕਤੀੜੇ ਅਸੀਂ ਕੋਈ ਠੇਕਾ ਨਹੀਂ ਲਿਆ, ਇਹ ਤਾਂ ਸੌ ਕੁੱਤਾ ਭੌਂਕਦਾ ਉਹਨਾਂ ਨਾਲ ਭਕਾਈ ਮਾਰ।
ਨਹੀਂ, ਓਏ ਹੋਏ ਹੋਏ, ਨਹੀਂ ਫਿਰ ਇਹ ਨਹੀਂ ਨਹੀਂ ਨਹੀਂ, ਤੁਸੀਂ ਲਾਈਵ ਤੇ ਆ ਕੇ ਕਹਿੰਦੇ ਮੈਂ ਕਦੇ ਕਿਸੇ ਦੇ ਡੰਡੀ ਨਹੀਂ ਮਾਰੀ। ਹੁਣ ਇਹ ਬਦਮਾਸ਼ੀ ਵਾਲੀ ਗੱਲਾਂ ਕਰਦਾ, ਕਹਿੰਦਾ ਮੇਰੇ ਤੇ ਸੰਜੇ ਦੱਤ ਵਾਲਾ ਕੇਸ ਪੈ ਗਿਆ। ਤੁਹਾਡਾ ਬਾਰੇ ਸੁਣਿਆ ਕੀ ਹੁੰਦਾ?
ਜੋ ਤੇਰੇ ਵਰਗੇ ਕਤੀੜੇ, ਹੁਣ ਮੈਨੂੰ ਐਂ ਗੱਲ ਦੱਸਦਾ, ਤੂੰ ਮੇਰੇ ਤੋਂ ਪੁੱਛ ਕੇ ਲੱਗਿਆ ਫੋਨ ਕਰ, ਭਕਾਈ ਮਾਰੀ ਜਾਵੇਂਗਾ ਫਿਰ
ਨਹੀਂ, ਤੁਹਾਡਾ ਨਹੀਂ, ਤੁਹਾਡਾ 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 ਬਾਰੇ ਸੁਣਿਆ ਕੀ ਹੁੰਦਾ?
ਅਰੇ ਅਰੇ ਮੈਂ ਤੇਰੀ ਤੇਰੀ ਉਮਰ ਦਾ ਲਿਹਾਜ਼ ਕਰਕੇ ਮੈਂ ਤੈਨੂੰ ਇੱਜ਼ਤ ਦਿੱਤਾ, ਰਿਸਪੈਕਟ ਦਿੱਤਾ।
ਦੁਖੀ ਹੋਇਆ ਬੰਦਾ ਬੋਲੂ ਨਹੀਂ ਕੁਛ, ਇਹ ਤੂੰ ਹਟਦਾ ਹੀ ਨਹੀਂ। ਭੌਂਕੀ ਜਾਂਦਾ ਬਿਨਾਂ ਗੱਲ ਤੋਂ, ਜਾਣਦਾ ਨਹੀਂ ਕਰਦਾ ਨਹੀਂ ਤੈਨੂੰ ਮੈਂ ਕੌਣ ਹੈ ਤੂੰ।
ਹੁਣੇ ਬੁੱਢੇ, ਤੂੰ ਸਮਝਾ ਲੈ ਆਪਣੇ ਪੁੱਤ ਨੂੰ, ਐਵੇਂ ਕੋਈ ਮੰ...
ਜਮਾਂ ਨਹੀਂ ਸਮਝਾਉਂਦਾ ਤੂੰ, ਜਿਹੜਾ ਦੂਜੇ ਦਾ ਬੰਨ੍ਹਣਾ ਉਹ ਬਣ
ਨਹੀਂ ਕੋਈ ਐ ਤੇ ਮੰਜੀ ਠੋਕ ਜਾਣੀ, ਕੋਈ ਮੰਜੀ ਠੋਕ ਜਾਊਂਗਾ ਤਾਂ ਫਿਰ ਕਹੋਗੇ ਆ ਕੀ ਬਣੀ ਇਹਦੇ ਨਾਲ।
ਤੂੰ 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 ਜਿਹੜੀ ਤੂੰ ਜਿਹੜਾ ਮੇਰੇ ਮੂੰਹ 'ਚ ਤਾਂ ਕਿਉਂ ਗਾਲ ਕਢਾਉਣਾ ਜੱਜ ਦੀ ਨਹੀਂ, ਤੂੰ ਹਟ ਜਾ ਭੌਂਕਣੋਂ ਮੈਥੋਂ, ਤੂੰ ਗਾਲਾਂ ਲੈ ਕੇ ਹਟੇਗਾ ਮੈਨੂੰ।
ਮੈਂ ਮੇਰਾ ਕੀ ਕਢਾਉਣਾ ਤੂੰ?
ਹਾਂ, ਫਿਰ ਤੂੰ ਮੇਰਾ ਕਰ ਲੇਗਾ ਸੌ ਕੁੱਤਾ ਭੌਂਕ।
ਓਏ ਓਏ ਬੁੱਢੇ, ਤੇਰੀ ਮਾਂ ਦੀ, ਮੈਂ ਤੈਨੂੰ ਗਾਲਾਂ ਨਹੀਂ ਕੱਢਦਾ, ਤੇਰੀ ਮੈਂ ਰਿਸਪੈਕਟ ਕਰਦਾ। ਥੋੜਾ ਤੂੰ ਮੈਨੂੰ ਗਾਲਾਂ ਕੱਢਦਾ, ਫਿਰ ਮੈਂ ਤਾਂ ਤੇਰੀ ਉਮਰ ਦਾ ਲਿਹਾਜ਼ ਕਰਕੇ ਮੈਂ ਤੈਨੂੰ।
ਸਾਲਾ।